ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਲ ਕਰਦਾ ਏ।
ਪੂਰੇ ਹੀ ਪੰਜਾਬ ਦੇ ਵਿੱਚੋਂ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਜਿਸਮ ਫਰੋਸ਼ੀ ਦੇ ਧੰਦੇ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਅਜਿਹੀਆਂ ਇੱਕ ਤਸਵੀਰਾਂ ਸਾਹਮਣੇ ਆਈਆਂ ਫਰੀਦਕੋਟ ਦੀਆਂ, ਜਿੱਥੇ ਫਰੀਦਕੋਟ ਦੇ ਜੁਬਲੀ ਚੌਂਕ ਦੇ ਨਜ਼ਦੀਕ ਇੱਕ ਸਪਾ ਸੈਂਟਰ ਚੱਲ ਰਿਹਾ ਸੀ, ਜਿਸ ਵਿੱਚ ਦੱਸਿਆ ਜਾ ਰਿਹਾ ਸੀ ਕਿ ਧੜੱਲੇ ਨਾਲ ਜਿਸਮ ਫਰੋਸ਼ੀ ਦਾ ਧੰਦਾ ਵੀ ਚਲਾਇਆ ਜਾ ਰਿਹਾ ਸੀ। ਜਿਸ ਤੋਂ ਬਾਅਦ ਫਰੀਦਕੋਟ ਪੁਲਿਸ ਨੂੰ ਇਤਲਾਹ ਮਿਲੀ ਹੈ ਤੋਂ ਉਹਨਾਂ ਵੱਲੋਂ ਰੇਡ ਕੀਤੀ ਗਈ, ਤਾਂ ਰੇਡ ਦੌਰਾਨ ਫਰੀਦਕੋਟ ਪੁਲਿਸ ਨੂੰ ਉੱਥੋਂ ਦੋ ਭਾਰਤੀ ਨਾਗਰਿਕ ਅਤੇ ਦੋ ਵਿਦੇਸ਼ੀ ਲੜਕੀਆਂ ਮਿਲੀਆਂ ਅਤੇ ਇਸ ਸੰਬੰਧ ਦੇ ਵਿੱਚ ਉਹਨਾਂ ਵੱਲੋਂ ਸਪਾ ਸੈਂਟਰ ਦੇ ਦੋ ਮਾਲਕਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਦੱਸ ਦਈਏ ਕਿ ਇਸ ਰੇਡ ਦੌਰਾਨ ਸਪਾ ਸੈਂਟਰ ਦੇ ਵਿੱਚੋਂ ਕੁਝ ਇਤਰਾਜ਼ਯੋਗ ਸਮਾਨ ਵੀ ਮਿਲਿਆ ਸੀ। ਫਿਲਹਾਲ ਇਸ ਮਾਮਲੇ ਦੇ ਵਿੱਚ ਫਰੀਦਕੋਟ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਇਸ ਸਪਾ ਸੈਂਟਰ ਨੂੰ ਬੰਦ ਕਰ ਦਿੱਤਾ ਗਿਆ ਹੈ ਅਤੇ ਇਹਨਾਂ ਦੋਹਾਂ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਗਿਆ ਹੈ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਡੀਐਸਪੀ ਤਰਲੋਚਨ ਸਿੰਘ ਨੇ।
ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ, ਆਈਪੀਐਸ, ਐਸਐਸਪੀ ਫਰੀਦਕੋਟ ਜੀ ਰਹਿਨੁਮਾਈ ਹੇਠ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਲਗਾਤਾਰ ਹੀ ਕਾਰਵਾਈ ਕਰਦੇ ਰਹਿੰਦੇ ਹਾਂ ਤੇ ਇਸੇ ਤਹਿਤ ਸਾਨੂੰ ਇੱਕ ਸ਼ਿਕਾਇਤ ਮਿਲੀ ਸੀ ਵੀ ਇਹ ਸੇਠੀ ਡੇਅਰੀ ਚੌਂਕ ਦੇ ਵਿੱਚ ਇੱਕ ਗੋਲਡਨ ਸਪਾ ਸੈਂਟਰ ਚਲਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਇਨਲੀਗਲ ਧੰਦਾ ਜਿਹੜਾ ਲੜਕੀਆਂ ਨੂੰ ਰੱਖ ਕੇ ਚੱਲ ਰਿਹਾ ਹੈ। ਉਸ ਦੇ ਸਾਡੇ ਇੰਸਪੈਕਟਰ ਜਗਤਾਰ ਸਿੰਘ ਜਿਹੜੇ ਸਿਟੀ ਇੰਚਾਰਜ ਨੇ, ਇਹਨਾਂ ਵੱਲੋਂ ਰੇਡ ਕੀਤੀ ਹੈ। ਇੱਥੇ ਸਾਨੂੰ ਜੋ ਰੇਡ ਕੀਤੀ ਤਾਂ ਚਾਰ ਲੜਕੀਆਂ ਜਿਹੜੀਆਂ, ਜਿਸ ਦੇ ਵਿੱਚ ਦੋ ਤਾਂ ਇੰਡੀਅਨ ਸੀ ਤੇ ਦੋ ਵਿਦੇਸ਼ੀ ਲੜਕੀਆਂ ਉੱਥੋਂ ਉਸ ਟਾਈਮ ਬੈਠੀਆਂ ਮਿਲੀਆਂ। ਤੇ ਇਸ ਦੇ ਵਿੱਚ ਜਿਹੜੇ ਇਸ ਸਪਾ ਸੈਂਟਰ ਚਲਾ ਰਹੇ ਸੀ, ਇਸ ਦੇ ਵਿੱਚ ਉਹ ਵੀ ਦੋਨੋਂ ਜਿਹੜੇ ਇਹਦੇ ਓਨਰ ਸੀ, ਉਹਨਾਂ ਨੂੰ ਵੀ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ ਰੋਬਿਨ ਜਿਹੜਾ ਸੀ ਇਹ ਹਿਸਾਰ ਹਰਿਆਣੇ ਦਾ ਸੀ ਤੇ ਇੱਕ ਸਮਰਪਣ ਸਿੰਘ ਪੁੱਤਰ ਇਹ ਫਰੀਦਕੋਟ ਦਾ ਸੀ। ਇਹ ਜਿਹੜੇ ਇਸ ਸਪਾ ਸੈਂਟਰ ਨੂੰ ਰਨ ਕਰ ਰਹੇ ਸੀ ਤੇ ਜਿਹੜੀਆਂ ਲੜਕੀਆਂ ਉਹ ਜਦੋਂ ਇਹ ਵਿਕਟਮ ਤੌਰ ਤੇ ਸਾਡੇ ਅਸੀਂ ਇਹਨਾਂ ਨੂੰ ਰੱਖ ਲਿਆ ਤੇ ਇਹ ਇਸ ਟਾਈਮ ਅਸੀਂ ਇਹ ਸਪਾ ਸੈਂਟਰ ਜਿਹੜਾ ਗੋਲਡਨ ਸਪਾ ਸੈਂਟਰ ਨੂੰ ਬੰਦ ਕਰ ਦਿੱਤਾ ਗਿਆ।
ਸਰ, ਇਸ ਤਰ੍ਹਾਂ ਦੇ ਕੁਝ ਹੋਰ ਵੀ ਚੱਲ ਰਹੇ ਆ ਇਸ ਸੈਂਟਰ ਜੀ?
ਨਹੀਂ, ਇਸ ਤਰ੍ਹਾਂ ਦਾ ਹੋਰ ਸੈਂਟਰ ਤਾਂ ਨਹੀਂ ਅਜੇ ਤੱਕ ਸਾਹਮਣੇ ਆਇਆ। ਜੇਕਰ ਕੋਈ ਸ਼ਿਕਾਇਤ ਆਉਂਦੀ ਹੈ, ਕਿਉਂਕਿ ਇਹ ਮਾਰਕੀਟ ਦੇ ਵਿੱਚ ਇਹ ਸੈਂਟਰ ਹੈ ਤੇ ਇਸ ਤੇ ਇੱਕ ਮਾਰਕੀਟ ਦੇ ਵਿੱਚੋਂ ਹੀ ਲੋਕਾਂ ਨੂੰ ਇਸ ਚੀਜ਼ ਦੀ ਪ੍ਰੋਬਲਮ ਆਉਂਦੀ, ਕਿਉਂਕਿ ਇਹ ਜਿਹੜਾ ਯੂਥ ਤੇ ਵੀ ਤੇ ਜਿਹੜੇ ਇੱਥੇ ਲੇਡੀਜ਼ ਜਾਂ ਆਉਂਦੇ ਜਾਂਦੇ ਉਹਨਾਂ ਦੇ ਪਬਲਿਕ ਤੇ ਮਾੜਾ ਅਸਰ ਜਾਂਦਾ ਸੀਗਾ, ਤਾਂ ਕਰਕੇ ਇਸ ਤੇ
ਸਪਾ ਦੀ ਆੜ ਦੇ ਵਿੱਚ ਦੇਹ ਧੰਦੇ ਦਾ ਵੀ, ਦੇਹ ਵਪਾਰ ਦਾ ਵੀ ਧੰਦਾ ਚੱਲ ਰਿਹਾ?
ਹਾਂ, ਬਿਲਕੁਲ, ਇਸੇ ਕਰਕੇ ਇਹਨੂੰ ਬੰਦ ਕੀਤਾ ਗਿਆ। ਜਿਹੜਾ ਅਕਸਰ ਹੀ ਜਿਹੜੇ ਸਪਾ ਸੈਂਟਰ ਨੇ ਉਹ ਇਸ ਆੜ ਤੇ, ਸਪਾ ਸੈਂਟਰ ਦੀ ਆੜ ਦੇ ਵਿੱਚ ਜਿਹੜਾ ਦੇਹ ਵਪਾਰ ਦੇ ਧੰਦੇ ਦਾ ਕੰਮ ਕਰਦੇ ਨੇ, ਉਹ ਜਿਹੜੀਆਂ ਲੜਕੀਆਂ ਨੇ ਉਹਨਾਂ ਨੂੰ ਹਾਇਰ ਕਰਦੇ ਨੇ ਤੇ ਉਹਨਾਂ ਤੋਂ ਇਹ ਧੰਦਾ ਕਰਵਾਇਆ ਜਾਂਦਾ ਹੈ।
ਸਰ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਹੁਣ ਅਸੀਂ ਜਿਹੜੇ ਦੋਨਾਂ ਦੀ ਅਰੈਸਟ ਪਾ ਲਈ ਹੈ, ਜਿਹੜੇ ਜਿਹੜੇ ਇਹਦੇ ਓਨਰ ਸੀ, ਤੇ ਉਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਵੀ ਇਹ ਕਿੰਨੇ ਟਾਈਮ ਤੋਂ ਚਲਾ ਰਹੇ ਸੀ ਤੇ ਜਿਹੜੀਆਂ ਲੜਕੀਆਂ ਨੇ ਇਹ ਕਿਵੇਂ ਹਾਇਰ ਕਰਦੇ ਨੇ ਜਾਂ ਕੀ ਇਹਨਾਂ ਨੂੰ ਕਿਸ ਤਰ੍ਹਾਂ ਇੱਥੇ ਰੱਖਿਆ ਜਾ ਗਿਆ ਸੀ।
ਸਰ, ਮੌਕੇ ਤੇ ਕੀ ਕੁਝ ਬਰਾਮਦ?
ਹਾਂ, ਮੌਕੇ ਤੇ ਜਿਹੜੇ ਕੁਝ ਇਤਰਾਜ਼ਯੋਗ ਜਿਹੜੀਆਂ ਸਪਾ ਸੈਂਟਰ ਦੇ ਵਿੱਚ ਨਹੀਂ ਚੀਜ਼ਾਂ ਹੋਣੀਆਂ ਚਾਹੀਦੀਆਂ ਸੀ, ਇਤਰਾਜ਼ਯੋਗ ਚੀਜ਼ਾਂ ਇੱਥੇ ਮਿਲੀਆਂ।
ਸਰ, ਜਿਹੜੀਆਂ ਲੜਕੀਆਂ ਦੱਸੀਆਂ ਜਾ ਰਹੀਆਂ ਨੇ, ਔਰਤਾਂ ਕਿੱਥੋਂ ਦੀਆਂ ਸੀ, ਕੌਣ ਕੌਣ ਸੀ?
ਇਹ ਦੋ ਤਾਂ ਆਪਾਂ ਕਹਿ ਸਕਦੇ ਹਾਂ ਵੀ ਸਾਡੇ ਇੰਡੀਅਨ ਕਲਚਰ 'ਚ ਸੀ ਤੇ ਦੋ ਵਿਦੇਸ਼ੀ ਸੀ।